ਸਿੰਘ ਨੂੰ ਮਿਲਾਉਣੇ ਆ, ਜਿਹਨੇ ਆਮ ਆਦਮੀ ਪਾਰਟੀ ਲਈ ਜਿੰਦ ਜਾਨ ਲਾਤੀ ਵਿਚਾਰੇ ਨੇ, ਦਿਨ ਰਾਤ ਇੱਕ ਨੰਗੇ ਪੈਰੀਂ। ਪਰ ਇਹ ਸਰਕਾਰਾਂ ਨੇ ਜਿਹੜੀਆਂ, ਇਹਨਾਂ ਨੇ ਸਿਰਫ ਕੰਮ ਲਈ ਵਰਤੀ ਆ ਦੁਨੀਆ, ਤੇ ਇਹੋ ਜਿਹੇ ਦਰਵੇਸ਼ ਬੰਦੇ ਜਿਨ੍ਹਾਂ ਦੀ ਮੁੜ ਕੇ ਸਾਰ ਨਹੀਂ ਲਈ, ਇਹਨਾਂ ਨੂੰ ਕਿਸੇ ਆਹਰ ਕਿਸੇ ਕੰਮ ਧੰਦੇ ਤੇ ਤੇ ਯੋਗ ਵੀ ਨਹੀਂ ਬਣਾਇਆ ਵਿਚਾਰਿਆਂ ਨੂੰ ਹੈਂ। ਇਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਬੂਟਾ ਸਿੰਘ, ਕੀ ਹਾਲ ਨੇ ਪਹਿਲਾਂ ਤਾਂ ਇਹ ਦੱਸ।
ਵਧੀਆ ਜੀ।
ਪੂਰੇ ਵਧੀਆ? ਆਮ ਆਦਮੀ ਦਾ ਪੂਰਾ ਪ- ਪੱਕਾ?
ਇੱਕ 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 ਥੈਲੀ ਵੀ ਨਹੀਂ ਦਿੱਤੀ, ਇੱਕ ਨੌਕਰੀ ਵੀ ਦਿੱਤੀ।
ਨੌਕਰੀ ਵੀ ਨਹੀਂ ਦਿੱਤੀ।
ਇੱਕ ਨੌਕਰੀ, ਇੱਕ ਹਜ਼ਾਰ ਰੁਪਈਆ, ਇੱਕ ਇੱਕ ਪੈਨਸ਼ਨ ਨਹੀਂ ਵਧਾਈ, ਪੈਨਸ਼ਨ ਵਧਾਵੇ ਦੋ ਰੁਪਈਏ ਦਾ ਪੰਜ ਰੁਪਈਏ ਰੋਜ਼ ਵਧਾਏ ਨੇ।
ਹੂੰ ਨਹੀਂ, ਹੁਣ ਤੂੰ ਗੁ- ਜਾਣੀ ਹੁਣ ਇਹਦਾ ਮਤਲਬ ਤੂੰ ਗੁੱਸੇ ਆ ਵੀ ਮੈਂ ਇੰਨਾ ਕੰਮ ਕਰਿਆ ਸੀ, ਪੁੱਛਿਆ ਨਹੀਂ ਆ ਕੇ, ਹਨਾ?
ਨਾ।
ਇਹ ਗੱਲ ਤਾਂ ਪੁੱਛਣਾ ਚਾਹੀਦਾ ਸੀ।
ਇੱਕ ਇੱਕ ਮਿਲਟੀ ਵੀ ਜਾਤੀ ਮੰਡੀਆਂ ਦਾ ਨਾ ਨਹੀਂ ਆਉਂਦਾ।
ਮੰਡੀ ਵਾਲੇ ਦਿਨ ਫਿਰ ਕੀ ਕਹਿੰਦਾ?
ਇੱਕ ਨਾ ਮੇਰਾ ਆਇਆ ਪੈਨਸ਼ਨ ਵਧਾਵੇ, ਇੱਕ ਇੱਕ ਸਾਧਨ, ਇੱਕ ਸਾਧਨ, ਇੱਕ ਭਾਕੇ ਪਾਉਂਦੀ ਬੰਦ ਕਰੋ। ਇੱਕ ਇੱਕ ਭਾਕੇ ਪਾਉਂਦੇ ਨੇ ਕਿਹੜੇ, ਉਹਨਾਂ ਨੂੰ ਬੰਦ ਕਰੇ ਜਾਣ ਭਾਕੇ।
ਹੂੰ ਨਹੀਂ ਨਹੀਂ, ਤੂੰ ਮੈਨੂੰ ਇੰਨਾ ਦੱਸ ਵੀ ਤੈਂ ਸਰਕਾਰ ਲਈ ਜਿੰਦ ਜਾਨ ਲਾਤੀ, ਵੀ ਸਰਕਾਰ ਨੇ ਕੁਛ ਕਰਿਆ ਤੇਰੇ ਲਈ?
ਹਾਂਜੀ ਹਾਂਜੀ। ਮੈਂ ਮੈਂ ਚੱਕਦਾ ਝਾੜੂ, ਮੈਂ ਗੇੜੇ ਦਿੱਤੇ ਸਾਰੇ ਵਿੱਚ ਝਾੜੂ, ਕੱਲਾ ਝਾੜੂ ਝਾੜੂ ਆਖੀ ਗਿਆ।
ਨਹੀਂ, ਤੇਰੇ ਲਈ ਕਰਿਆ ਕੁਛ ਸਰਕਾਰ ਨੇ?
ਮੈਂ ਵਿਆਹ ਕਰਿਆ ਸੀ, ਉਹ ਵੀ ਭੱਜ ਗਈ।
ਭੱਜ ਗਈ ਉਹ ਫਿਰ, ਇਹ ਇਹ ਗਲਤ ਗੱਲ ਆ।
ਇੱਕ ਇੱਕ ਆਇਆ ਜੀ, ਇੱਕ ਆਇਆ ਇੱਕ ਆਇਆ ਜੀ, ਨੌਕਰੀ ਮਿਲੇ ਹੁਣ ਸਭ ਨੂੰ, ਜਿਹੜੇ ਗਰੀਬ ਬੰਦੇ ਨੇ, ਬਾਕ ਵਿਹਲੇ ਨੇ, ਨਸ਼ਿਆਂ ਤੇ ਲੱਗੇ ਪਏ ਨੇ, ਵੱਧ ਤੋਂ ਵੱਧ ਨੌਕਰੀ ਮਿਲੇ।
ਹੂੰ
ਹੱਥ ਜੋੜ ਕੇ ਬੇਨਤੀ ਆ।
ਸੋਚ ਤੇਰੀ ਚ- ਸੋਚ ਚੰਗੀ ਆ ਬੂਟੇ ਤੇਰੀ।
ਸੋਚ ਮੇਰੀ ਵਧੀਆ ਜੀ।
ਹੂੰ
ਬਾਬਾ ਨਾਨਕ ਸੁਣੇ ਉਹਨਾਂ ਦੇ, ਉਹਨਾਂ ਦੀ ਰਾਤ ਨੂੰ ਹੱਕ ਦੀ ਰੋਟੀ ਵਾਲਾ ਭਾਵੇਂ ਪੂਲ ਪੰਜ ਕਰੀ, ਨੌਕਰੀ ਮਿਲੇ ਵੱਧ ਤੋਂ ਵੱਧ।
ਹੂੰ
ਨੌਕਰੀ ਦੇ ਨਾਲ ਜੁੜੋ, ਸਾਰਿਆਂ ਨੂੰ ਬੇਨਤੀ ਆ, ਨੌਕਰੀ ਨਾਲ ਜੁੜੋ। ਸਾਰਿਆਂ ਨੂੰ ਬੇਨਤੀ ਆ ਜੀ, ਨੌਕਰੀ ਨਾਲ ਜੁੜੋ,
ਨਹੀਂ, ਹੁਣ ਫਿਰ ਬੰਦ ਕਰ ਦਈਏ ਬੰਦ।
ਨੌਕਰੀ ਨਾਲ ਜੁੜੋ ਭਾਈ ਸਾਰਿਆਂ ਨੂੰ ਬੇਨਤੀ ਆ ਜੀ, ਨੌਕਰੀ ਨਾਲ ਜੁੜੋ ਸਾਰੇ, ਨੌਕਰੀ ਮਿਲੇ ਸਾਰਿਆਂ ਨੂੰ, ਗਰੀਬਾਂ ਦੇ ਬੱਚਿਆਂ ਨੂੰ ਕਿਹੜੇ ਬ-
ਤੂੰ ਕੁਛ ਹੋਰ ਕਹਿਣਾ ਚਾਹੁੰਦਾ? ਨ- ਨਸ਼ਿਆਂ ਤੋਂ ਦੂਰ ਰਹਿਣ ਜਵਾਕ, ਨੌਜਵਾਨ ਪੀੜ੍ਹੀ, ਇਹ ਵੀ ਬੋਲ।
ਇੱਕ ਰੋਟੀ ਮਿਲੇ ਹੱਕ ਦੀ, ਪੈਨਸ਼ਨ ਬਾਰੇ ਸਾਰੇ ਬੱਚਿਆਂ ਨੂੰ ਨੌਕਰੀ ਮਿਲੇ।
ਨਸ਼ਿਆਂ ਤੋਂ ਦੂਰ ਰਹਿਣ ਬੱਚੇ, ਇਹ ਵੀ ਬੋਲ। ਹੂੰ, ਠੀਕ ਹੈ।